ਫੇਸਬੁੱਕ ਤੇ ਬੜੀ ਵੱਡੀ ਫੈਮਿਲੀ ਸਾਡੀ ਜੁੜੀ ਹੋਈ ਹੈ ਜੀ, thank you. ਜੋ ਵੱਡੇ ਭਾਜੀ ਜਸਵੀਰ ਢਿੱਲੋਂ ਸਾਹਿਬ ਸਾਡੇ ਨਾਲ ਜੁੜੇ ਹੋਏ ਆ। ਸੁਖੀ ਵੀਰਾ ਸਾਡਾ ਜੀ ਔਨ ਏਅਰ ਰੇਡੀਓ ਪ੍ਰੋਗਰਾਮ ਪੇਸ਼ ਕਰਦੇ ਆ ਅਮਰੀਕਾ ਤੋਂ, ਉਹ ਜੁੜੇ ਹੋਏ ਆ। ਜੋਤੀ ਵੀਰਾ ਜੁੜਿਆ ਹੋਇਆ ਆ। ਮਾਹੀ ਮੇਰਾ ਛੋਟਾ ਵੀਰ ਜੀ, ਦੀਪਕ ਬੰਟੀ ਵੀਰਾ ਮੇਰਾ, ਉਹ ਨਿਊਜ਼ੀਲੈਂਡ ਤੋਂ ਸਾਡੇ ਨਾਲ ਜੁੜਿਆ ਹੋਇਆ। ਰੰਧਾਵਾ ਸਾਹਿਬ, ਹੁਣ ਇੱਕ ਗੱਲ ਹੋਰ ਜਿਹੜੀ ਭੈਣ ਭਰਾਵਾਂ ਦੇ ਨਾਲ ਜ਼ਰੂਰੀ ਸਾਂਝੀ ਕਰਨੀ ਆ ਕਿ ਜੇ ਤੁਸੀਂ ਕਿਤੇ ਵੀ ਸਫ਼ਰ ਕਰਨਾ ਅੱਜ ਕੱਲ੍ਹ, ਕਿਸੇ ਵੀ ਫਲਾਈਟ ਤੇ ਤੁਸੀਂ ਜਾਣਾ, ਰੰਧਾਵਾ ਸਾਹਿਬ, ਸੌਣਾ ਜਿਹੜਾ ਤੁਹਾਨੂੰ ਪਲੇਨ ਦੇ ਵਿੱਚ ਕਿੰਨਾ ਕੁ ਮਹਿੰਗਾ ਪੈ ਸਕਦਾ ਆ, ਉਹਦੇ ਤੇ ਗੱਲ ਕਰਦੇ ਆ। ਰੰਧਾਵਾ ਸਾਹਿਬ, ਆਮ ਹੀ ਲੋਕੀ ਸੌਂ ਜਾਂਦੇ ਆ ਜਦੋਂ ਕਿਤੇ ਲੰਬੀ ਫਲਾਈਟ ਹੁੰਦੀ ਆ।
ਨਾ, ਥੱਕੇ ਹੁੰਦੇ ਆ ਨਾ, ਫਿਰ ਕੀ ਕਰਨ, ਨਾਲੇ ਜਗ੍ਹਾ ਉਨੀ ਕੁ ਹੁੰਦੀ ਹੈ, ਇੱਕ ਤੇ ਬਾਹਲਾ ਬੰਦੇ ਦੀ ਮੂਵਮੈਂਟ ਤੇ ਹੁੰਦੀ ਨਹੀਂ। ਫਿਰ ਉਹ ਜਿੱਥੇ ਕਿ ਟੇਢਾ ਟੂਡਾ ਜਿਹਾ ਹੋ ਕੇ ਜਿੱਥੇ ਕੁ ਉਹਨੂੰ ਮਿਲਦਾ ਪੁੱਠਾ ਸਿੱਧਾ ਐਂ ਕਰਕੇ ਜੀ ਸਿਰ ਜਾ, ਫਿਰ ਉਹ ਸੌਂਦੇ ਆ ਜੀ।
ਅੱਛਾ, ਉਹ ਰੰਧਾਵਾ ਸਾਹਿਬ, ਫਿਰ ਪਰ ਏਡੀ ਗੂੜ੍ਹੀ ਨੀਂਦ ਵੀ ਕਾਹਦੀ ਕਿ ਪਲੇਨ ਆ ਕੇ ਲੱਗ ਗਿਆ, ਪਲੇਨ ਨੂੰ ਆਪਣੇ ਗੇਟ ਤੋਂ ਮੂਵ ਕਰਕੇ, ਜਿਹੜੀਆਂ ਓਵਰਨਾਈਟ ਫਲਾਈਟਸ ਹੁੰਦੀਆਂ ਨਾ ਰੰਧਾਵਾ ਸਾਹਿਬ, ਬਹੁਤੇ ਭੈਣ ਭਰਾਵਾਂ ਨੂੰ ਜੇ ਨਹੀਂ ਪਤਾ, ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਜੀ ਕਿ ਜਿਹੜੀਆਂ ਫਲਾਈਟਾਂ ਰਾਤ ਨੂੰ ਰੰਧਾਵਾ ਸਾਹਿਬ 8:30, 9 ਤੋਂ ਬਾਅਦ ਏਅਰਪੋਰਟਾਂ ਤੇ ਆਉਂਦੀਆਂ, ਉਹਨਾਂ ਦੇ ਵਿੱਚੋਂ 80 ਤੋਂ 90% ਫਲਾਈਟਸ ਜਿਹੜੀਆਂ ਹੁੰਦੀਆਂ ਨੇ, ਉਹ ਓਵਰਨਾਈਟਸ ਹੁੰਦੀਆਂ ਰੰਧਾਵਾ ਸਾਹਿਬ।
ਠੀਕ ਹੈ।
ਓਵਰਨਾਈਟ ਦਾ ਮਤਲਬ ਕੀ ਹੁੰਦਾ ਕਿ ਜੇ ਤਾਂ ਕਿਚਨ ਵਾਲੇ ਬਿਜ਼ੀ ਨੇ ਤਾਂ ਫਿਰ ਉਹ ਪਲੇਨ ਇੱਕ ਸਾਈਡ ਤੇ ਖੜ੍ਹਾ ਕਰ ਦਿੱਤਾ ਜਾਂਦਾ ਰੰਧਾਵਾ ਸਾਹਿਬ। ਫਿਰ ਤੁਹਾਨੂੰ 9-10 ਵਜੇ ਇੱਕ ਸਕੇਜੂਲ ਦੇ ਦਿੱਤਾ ਜਾਂਦਾ, ਇੱਕ ਪੇਪਰ ਦੇ ਦਿੱਤਾ ਜਾਂਦਾ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਦਾ ਆਮ ਪੇਪਰ ਰੰਧਾਵਾ ਸਾਹਿਬ ਹੁੰਦਾ ਹੈ, ਲਾਈਕ ਆਹ ਪੇਪਰ ਆ, ਤੇ ਉਹਦੇ ਤੇ ਲਿਖਿਆ ਹੁੰਦਾ ਓਵਰਨਾਈਟ, ਓਵਰਨਾਈਟ ਵੀ। ਜਿੱਦਾਂ ਆਖਰੀ ਦੋ ਤਿੰਨ ਫਲਾਈਟਾਂ ਆ, ਉਹ ਮੋਸਟਲੀ ਸਾਨੂੰ ਓਵਰਨਾਈਟ ਹੀ ਮਿਲਦੀਆਂ ਹੁੰਦੀਆਂ ਰੰਧਾਵਾ ਸਾਹਿਬ। ਤੇ ਓਵਰਨਾਈਟ ਦਾ ਕੀ ਮਤਲਬ ਹੁੰਦਾ ਕਿ ਤੁਸੀਂ ਜੋ ਕੁਝ ਵੀ ਪਲੇਨ ਦੇ ਵਿੱਚ ਹੈਗਾ, ਸਾਰਾ ਕੁਝ ਕੱਢ ਲਿਆਉਣਾ, ਫੂਡ ਦੇ ਨਾਲ ਰਿਲੇਟਡ। ਤੇ ਰੰਧਾਵਾ ਸਾਹਿਬ, ਜਦੋਂ ਫਿਰ ਓਵਰਨਾਈਟ ਫਲਾਈਟ, ਫਿਰ ਸਵੇਰੇ ਜਦੋਂ ਅਸੀਂ ਜਾਣਾ ਹੁੰਦਾ ਆ, ਤੇ ਜਿਹੜੀ ਪਹਿਲੀ ਸਵੇਰੇ 5, 6, 7 ਕੁ ਵਜੇ ਫਲਾਈਟਾਂ ਜਾਂਦੀਆਂ, ਉਹਨਾਂ ਫਲਾਈਟਾਂ ਦੇ ਵਿੱਚ ਸਿਰਫ ਜਾ ਕੇ ਸਮਾਨ ਰੱਖਣਾ ਹੁੰਦਾ।
ਠੀਕ ਹੈ।
ਨਹੀਂ ਤਾਂ ਕੀ ਹੁੰਦਾ ਰੰਧਾਵਾ ਸਾਹਿਬ, ਜਿਹੜੀਆਂ ਦੁਪਹਿਰੇ ਫਲਾਈਟਾਂ ਆਉਂਦੀਆਂ, ਤੁਸੀਂ ਸਮਾਨ ਕੱਢਣਾ ਵੀ ਹੁੰਦਾ ਤੇ ਰੱਖਣਾ ਵੀ ਹੁੰਦਾ। ਜਿੱਦਾਂ ਆਪਾਂ ਆਹ ਰਿਮੋਟ ਇੱਥੇ ਚੱਕਿਆ ਤੇ ਇਹ ਪੁਰਾਣਾ ਚੱਕ ਕੇ ਨਵਾਂ ਉੱਥੇ ਰੱਖ ਦਿੱਤਾ।
ਠੀਕ ਹੈ, ਸਮਝ।
ਇਹ ਕੰਮ ਹੁੰਦਾ। ਪਰ ਏਅਰ Canada ਦੀ ਇੱਕ ਫਲਾਈਟ ਰੰਧਾਵਾ ਸਾਹਿਬ ਏਅਰਪੋਰਟ ਤੇ ਆਂਦੀ ਆ। ਆਉਣ ਤੋਂ ਬਾਅਦ ਪਲੇਨ ਦੇ ਵਿੱਚੋਂ ਯਾਤਰੀ ਸਾਰੇ ਜਿਹੜੇ ਜੀ ਚਲੇ ਜਾਂਦੇ ਆ।
ਠੀਕ ਹੈ।
ਜਾਣ ਤੋਂ ਬਾਅਦ ਤਕਰੀਬਨ 25 ਮਿੰਟ ਰੰਧਾਵਾ ਸਾਹਿਬ ਬੀਤਣ ਤੋਂ ਬਾਅਦ, 25-30 ਮਿੰਟ ਬੀਤਣ, ਇੰਨਾ ਟਾਈਮ ਲੱਗ ਜਾਂਦਾ, ਕਿਉਂਕਿ ਜਿਹੜੀ ਓਵਰਨਾਈਟ ਫਲਾਈਟ ਹੁੰਦੀ ਆ ਨਾ ਤੇ ਉਹਨੂੰ ਕਲੀਨ ਕਰਦੇ ਆ ਜੀ ਰਾਤ ਨੂੰ, ਕਿਉਂਕਿ ਰਾਤ ਨੂੰ ਤਾਂ ਫਿਰ ਕਰ ਦਿੰਦੇ ਓਵਰਨਾਈਟ, ਪਰ ਜਦੋਂ ਆਉਂਦੀ ਉਸ ਲਈ ਕਲੀਨ ਨਹੀਂ ਕਰਦੇ, ਨਾ ਉਹਦਾ ਤੇਲ ਪਾਣੀ ਉੱਤੇ ਹੁੰਦਾ।
ਉਹ ਨਿਕਲਦਿਆਂ ਨਿਕਲਦਿਆਂ ਸਮਾਨ ਠੀਕ ਹੈ।
ਰੰਧਾਵਾ ਸਾਹਿਬ, ਅੱਧਾ ਘੰਟਾ ਜਦੋਂ ਲੋਕੀ ਵਿੱਚੋਂ ਨਿਕਲ ਜਾਂਦੇ ਆ, ਫਿਰ ਉਹ ਗੇਟ ਤੋਂ ਮੂਵ ਕਰਕੇ ਇੱਕ ਸਾਈਡ ਤੇ ਜਾ ਕੇ ਲਾ ਦਿੱਤੀ ਜਾਂਦੀ ਆ। ਹਾਂਜੀ। ਅੱਛਾ, ਜਿੱਥੇ ਰਾਤ ਨੂੰ ਸਾਈਡ ਤੇ ਫਲਾਈਟ ਲਾ ਦਿੱਤੀ ਜਾਂਦੀ ਆ ਰੰਧਾਵਾ ਸਾਹਿਬ, ਜੇ ਉਹਦੇ ਵਿੱਚੋਂ ਉਤਰਨਾ ਨਾ, ਤੇ ਤੁਸੀਂ ਉਤਰ ਨਹੀਂ ਸਕਦੇ।
ਹਾਂ, ਕਾਫੀ ਬਿਲਕੁਲ, ਹਾਂਜੀ।
ਕੋਈ ਚੀਜ਼ ਨਹੀਂ ਲੱਗੀ ਹੁੰਦੀ। ਤੇ ਰੰਧਾਵਾ ਸਾਹਿਬ, ਇਸੇ ਤਰ੍ਹਾਂ ਏਅਰ Canada ਦੀ ਫਲਾਈਟ ਆ ਕੇ ਰੁਕਦੀ ਆ ਤੇ ਉਹ ਜਦੋਂ ਨਾ 2 ਕੁ ਘੰਟੇ ਬੀਤ ਜਾਂਦੇ ਆ ਰੰਧਾਵਾ ਸਾਹਿਬ, 2 ਘੰਟੇ ਬੀਤਣ ਤੋਂ ਬਾਅਦ ਫਿਰ ਇੱਕ ਬੀਬਾ ਜੀ ਦੀ ਅੱਖ ਖੁੱਲ੍ਹਦੀ ਆ, ਜਿਹੜੀ ਏਅਰ Canada 'ਚ ਸਫ਼ਰ ਕਰ ਰਹੀ ਸੀਗੀ। ਜਦੋਂ
ਪੈਸੇਂਜਰ ਸੀ ਜਿਹੜੀ ਉੱਥੇ ਬੈਠੀ ਸੀ।
ਜਦੋਂ ਉਹਦੀ ਅੱਖ ਖੁੱਲ੍ਹਦੀ ਆ ਨਾ, ਤੇ ਉਹ ਆਲਾ ਦੁਆਲਾ ਦੇਖਦੀ ਵੀ ਮੈਂ ਕਿੱਥੇ ਆ। ਅੱਛਾ। ਤੇ ਉਹ ਜਦੋਂ ਦੇਖਦੀ ਵੀ ਮੈਂ ਤਾਂ ਕਿਤੇ ਏਅਰਪੋਰਟ ਤੇ ਹੀ ਆ, ਰੰਧਾਵਾ ਸਾਹਿਬ, ਜਦੋਂ ਉਹ ਡਰ ਭੌਰੀ ਹੋਈ ਚ ਡਰ ਜਾਂਦੀ ਆ ਬਈ ਮੈਂ ਇਕੱਲੀ ਪਲੇਨ ਦੇ ਵਿੱਚ ਕਿੱਦਾਂ ਆ, ਬਈ ਕੋਈ ਘਟਨਾ ਵਾਪਰ ਗਈ ਆ।
ਯਾ, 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 ਯਾ। ਉਹ ਬੰਦਾ ਇੱਕ ਵਾਰ ਸੁੱਤਾ ਉੱਠਿਆ ਵੀ ਹੁੰਦਾ, ਉਹ ਬੜਬੜਾਇਆ ਹੁੰਦਾ ਵੀ ਕਿੱਦਾਂ ਕੀ ਹੋ ਗਿਆ। ਇੱਕ ਮਿੰਟ ਉਹਨੂੰ ਐਂ ਤੇ ਲੱਗਾ ਵੀ ਮੈਂ ਇਕੱਲੀ ਪੈਸੇਂਜਰ, ਬਾਕੀ ਪੈਸੇਂਜਰ ਕਿੱਥੇ ਗਏ, ਵੀ ਮੈਂ ਕਿਤੇ ਹੋਰ ਕਿਸੇ ਜਗ੍ਹਾ ਤੇ ਤੇ ਨਹੀਂ।
ਰੰਧਾਵਾ ਸਾਹਿਬ, ਜਦੋਂ ਉਹ ਡਰ ਜਾਂਦੀ ਆ ਤੇ ਫਿਰ ਉਹ ਆਲਾ ਦੁਆਲਾ ਦੇਖਦੀ ਆ ਕਿ ਮੇਰੇ ਨਾਲ ਕੀ ਭਾਣਾ ਵਰਤ ਗਿਆ। ਜਦੋਂ ਉਹ ਦੇਖਣ ਤੋਂ ਬਾਅਦ ਫਿਰ ਬਈ ਉਹਨੂੰ ਥੋੜ੍ਹੀ ਜਿਹੀ ਸ਼ੱਕ ਹੁੰਦੀ ਹੈ ਕਿ ਸ਼ਾਇਦ ਪਲੇਨ ਇੱਥੇ ਗੇਟ ਦੇ ਨਾਲ ਹੀ ਲੱਗਾ ਹੋਇਆ ਆ। ਤੇ ਮੈਂ ਉਤਰ ਕੇ ਦੇਖਦੀ, ਜਦੋਂ ਆਲਾ ਦੁਆਲਾ ਦੇਖਦੀ ਕੋਈ ਗੇਟ ਹੀ ਹੈ ਨਹੀਂ। ਫਿਰ ਉਹ ਹੋਰ ਡਰ ਜਾਂਦੀ ਆ ਕਿ ਮੇਰੇ ਨਾਲ ਹੋਇਆ ਕੀ ਆ। ਹੁਣ ਆਖਿਰ ਤੇ ਗੱਲ ਆ ਕੇ ਕਿੱਥੇ ਮੁੱਕਦੀ, ਰੰਧਾਵਾ ਸਾਹਿਬ, ਜਦੋਂ 15-20 ਮਿੰਟ ਉਹਨੂੰ ਆਲਾ ਦੁਆਲਾ ਕੁਝ ਨਹੀਂ ਪਤਾ ਲੱਗਦਾ ਨਾ, ਬਈ ਗੇਟ ਤੇ ਪਲੇਨ ਹੈ ਨਹੀਂਗਾ, ਆਲੇ ਦੁਆਲੇ ਉਤਰਨ ਨੂੰ ਕੋਈ ਚੀਜ਼ ਹੈ ਨਹੀਂਗੀ, ਫਿਰ ਉਹਨੂੰ ਹੋਰ ਕੁਝ ਨਹੀਂ ਸੁੱਝਦਾ। ਫਿਰ ਉਹ ਇੱਕ ਆਪਣੀ ਫਰੈਂਡ ਨੂੰ ਕਾਲ ਕਰਦੀ ਆ।
ਠੀਕ ਹੈ।
ਪਹਿਲਾਂ ਤਾਂ ਮੈਸੇਜ ਕਰਦੀ ਆ ਕਿ ਭਾਈ ਮੇਰੇ ਨਾਲ ਏਦਾਂ ਹੋਇਆ, ਮੈਂ ਕੀ ਕਰਾਂ? ਤੇ ਉਹਦੀ ਫਰੈਂਡ ਕਹਿੰਦੀ ਵੀ how is possible ਕਿ ਤੈਨੂੰ ਪਤਾ ਹੀ ਨਹੀਂ ਲੱਗਾ? ਉਹ ਕਹਿੰਦੀ ਨਹੀਂ, ਪਰ ਮੇਰੇ ਨਾਲ ਆਹ ਕੁਝ ਹੋਇਆ, ਮੈਂ ਦੱਸ ਕਰਾਂ ਕੀ ਹੁਣ? ਫਰੈਂਡ ਉਹਦੀ ਚੰਗੀ ਸੀ ਰੰਧਾਵਾ ਸਾਹਿਬ, ਉਹ ਕਹਿੰਦੀ ਵੀ ਤੂੰ ਏਦਾਂ ਕਰ ਬਈ ਮੈਂ ਏਅਰਪੋਰਟ ਅਥਾਰਟੀ ਨੂੰ ਕਰਦੀ ਆ ਕਾਲ।
ਠੀਕ ਹੈ।
ਤੂੰ ਥੋੜ੍ਹਾ ਜਿਹਾ ਧੀਰਜ ਰੱਖ। ਰੋਣਾ ਪਿੱਟਣਾ ਤਾਂ ਨਾਰਮਲੀ ਪਿਆ ਸੀਗਾ ਰੰਧਾਵਾ ਸਾਹਿਬ। ਬਿਲਕੁਲ। ਤੇ ਉਹ ਕਰਦੇ ਕਰਦੇ ਰੰਧਾਵਾ ਸਾਹਿਬ ਜਦੋਂ ਨਾ 15-20 ਮਿੰਟ ਬੀਤੇ, ਉਹਦੀ ਫਰੈਂਡ ਏਅਰਪੋਰਟ ਅਥਾਰਟੀ ਨੂੰ ਕਾਲ ਕਰਦੀ ਆ ਵੀ ਤੁਹਾਡੀ ਏਅਰ Canada ਦੀ ਫਲਾਈਟ 9121 ਇੱਥੋਂ ਆਈ ਆ ਤੇ ਇੱਥੇ ਖੜ੍ਹੀ ਆ ਤੇ ਮੇਰੀ ਫਰੈਂਡ ਉਹਦੇ ਵਿੱਚ ਆ। ਏਅਰਪੋਰਟ ਅਥਾਰਟੀ ਵਾਲਿਆਂ ਦਾ ਵੀ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ। ਰੰਧਾਵਾ ਸਾਹਿਬ, ਜਿੱਦਾਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਸੀ।
ਪਰ ਭਾਜੀ, ਸੌਰੀ ਟੋਨੀ ਭਾਜੀ, ਮੈਂ ਇਹ ਦੇਖਣਾ ਕਿਉਂਕਿ ਆਪਾਂ ਕਈ ਵਾਰ ਦੇਖੇ, ਮੈਂ ਵੀ ਟਰੈਵਲ ਕੀਤਾ, ਉਹ ਜਿਹੜੀਆਂ ਏਅਰ ਹੋਸਟੈਸ ਹੁੰਦੀਆਂ, ਉਹ ਖੜ੍ਹੀਆਂ ਹੁੰਦੀਆਂ ਉੱਥੇ, ਸਾਰੇ ਬੰਦੇ ਬਾਹਰ ਨਿਕਲਦੇ ਆਪੋ ਆਪਣਾ ਸਮਾਨ ਲੈ ਕੇ ਲਾਸਟ ਮਿੰਟ ਤੇ, ਉਹ ਚਾਰ ਜਾਂ ਛੇ ਹੁੰਦੀਆਂ I think, ਹੈ ਨਾ, ਛੇ ਸੱਤ ਜਣੀਆਂ ਹੁੰਦੀਆਂ, ਤੇ ਉਹ ਸਾਰੇ ਮੇਰੇ ਹਿਸਾਬ ਨਾਲ ਚੈੱਕ ਕਰਦੀਆਂ ਹੁੰਦੀਆਂ ਵੀ ਕਿਸੇ ਦਾ ਕੋਈ ਸਮਾਨ ਨਾ ਰਹਿ ਜੇ, ਕਿਸੇ ਦਾ ਕੁਛ। ਪਰ ਇਹ ਕਿੱਦਾਂ
ਓਵਰਨਾਈਟ 'ਚ ਘੱਟ ਕੀਤਾ ਜਾਂਦਾ ਰੰਧਾਵਾ ਸਾਹਿਬ, ਕਿਉਂਕਿ ਜਦੋਂ ਵੀ ਫਲਾਈਟ ਆਉਂਦੀ ਆ ਨਾ ਤੇ ਓਵਰਨਾਈਟ ਦਾ ਉਹਦਾ ਮਤਲਬ ਇਹ ਹੁੰਦਾ ਕਿ ਲੋਕਾਂ ਨੇ ਆਉਣਾ, ਉਤਰ ਕੇ ਜਾਓ, ਬਾਹਲਾ ਕੁਛ ਇਹਨਾਂ ਨੇ ਚੱਕਣਾ ਚੁੱਕਣਾ ਨਹੀਂ ਹੁੰਦਾ ਰੰਧਾਵਾ ਸਾਹਿਬ।
ਠੀਕ ਹੈ।
ਇਸੇ ਤਰ੍ਹਾਂ ਜਿਹੜੀ ਇਹ ਓਵਰਨਾਈਟ ਵੀ ਹੋਈ ਆ ਵੀ ਪਹਿਲਾਂ ਹੀ ਉਹ ਕਿਤੋਂ ਥੱਕੀਆਂ ਥੁੱਕੀਆਂ ਆਈਆਂ ਤੇ ਉਹ ਕਹਿੰਦੇ ਹੋਣੇ ਲੋਕੀ ਸਾਰੇ ਉਤਰ ਕੇ। ਰੰਧਾਵਾ ਸਾਹਿਬ, ਹੁੰਦਾ ਵੀ ਏਦਾਂ, ਦੇਖੋ ਸੀਟਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਹੁੰਦੀਆਂ ਤੇ ਜੇ ਕੋਈ ਏਦਾਂ ਸੁੱਤਾ ਪਿਆ ਨਾ ਰੰਧਾਵਾ ਸਾਹਿਬ, ਤੇ ਕਈ ਵਾਰੀ ਪਲੇਨ ਪੂਰਾ ਭਰਿਆ ਤੇ ਉਹ ਜੀ ਛੱਡ ਕੇ ਜਦੋਂ ਚਲ ਗਿਆ ਤਾਂ ਕੁੱਲ ਮਿਲਾ ਕੇ ਜਦੋਂ ਜੀ ਏਅਰਪੋਰਟ ਅਥਾਰਟੀ ਨੂੰ ਕਾਲ ਜਾਂਦੀ ਆ, ਉਹਨਾਂ ਦੇ ਹੱਥਾਂ ਪੈਰਾਂ ਦੀਆਂ ਵੀ ਪੈਂਦੀਆਂ ਵੀ how is it possible?
ਦਿਖਦਾ ਵੀ ਨਹੀਂ, ਹਾਂਜੀ, ਦਿਖਦਾ ਵੀ ਨਹੀਂ।
ਕਰਦੇ ਕਰਾਉਂਦੇ ਜੀ ਫਿਰ ਉਹਨਾਂ ਨੂੰ ਏਅਰਪੋਰਟ ਅਥਾਰਟੀ ਉੱਥੇ ਜਾਂਦੀ ਹੈ। ਰੰਧਾਵਾ ਸਾਹਿਬ, ਇਹ ਵੀ ਦੇਖੋ ਤੁਸੀਂ ਕਿ ਜਦੋਂ ਰਾਤ ਨੂੰ, ਰੰਧਾਵਾ ਸਾਹਿਬ, 12 ਕੁ ਹੁੰਦਾ, ਉਹਨਾਂ ਕੋਲ ਸਟਾਫ ਬਹੁਤ ਘੱਟ ਹੁੰਦਾ।
ਹਾਂਜੀ, ਆਫ ਕੋਰਸ, ਬਿਲਕੁਲ ਨੈਚੁਰਲੀ।
ਫਿਰ ਉਹਨਾਂ ਨੇ ਰੰਧਾਵਾ ਸਾਹਿਬ ਸਟਾਫ ਇਕੱਠਾ ਕੁੱਠਾ ਕਰਕੇ ਫਿਰ ਇੱਕ ਲੈ ਕੇ ਗਏ ਜੀ ਉਹ ਆਪਣੇ ਗੇਟ ਦੇ ਨਾਲ ਲਾਉਣ ਵਾਲੀ ਇੱਕ ਮਸ਼ੀਨ
ਉਹ ਪੌੜੀ ਜਿਹੀ ਵਾਲੇ ਉਹ ਲਈ ਫਿਰਦੇ ਹੁੰਦੇ, ਹਾਂਜੀ।
ਅੱਛਾ, ਫਿਰ ਉਹ ਮਸ਼ੀਨ ਜਾ ਕੇ ਲਾਉਂਦੇ ਆ। ਫਿਰ ਉਹਦਾ ਪਲੇਨ ਦੇ ਵਿੱਚ ਜਿਹੜਾ ਸਮਾਨ ਸੀਗਾ, ਉਹ ਆਲਰੇਡੀ ਉਧਰ ਆ ਕੇ ਉਹ ਰੁਲਦਾ ਫਿਰਦਾ ਹੈ। ਅੱਛਾ। ਫਿਰ ਜੀ ਉਹ ਪਾਣੀ ਪੂਣੀ ਪਿਲਾਉਂਦੇ ਆ, ਉਹਦੀ ਸਾਹ 'ਚ ਸਾਹ ਆਉਂਦਾ ਆ। ਤੇ ਰੰਧਾਵਾ ਸਾਹਿਬ, ਕੁੱਲ ਮਿਲਾ ਕੇ 4.5 ਘੰਟਿਆਂ ਤੋਂ ਬਾਅਦ ਇਹ ਔਰਤ ਜਿਹੜੀ ਆ ਆਪਣੇ ਘਰ ਪਹੁੰਚਦੀ ਆ ਤੇ ਘਰ ਜਾ ਕੇ ਕਹਿੰਦੀ ਆ ਕਿ ਮੈਨੂੰ ਯਕੀਨ ਨਹੀਂ ਹੋ ਰਿਹਾ ਕਿ ਮੈਂ ਘਰ ਆ ਗਈ ਆਂ ਆਪਣੇ।
ਅੱਛਾ ਜੀ। ਤੇ ਇਹ ਵੀ ਵੈਸੇ ਬੜੀ ਸਰਪ੍ਰਾਈਜ਼ਿੰਗ ਆ, ਚਲੋ ਹੁੰਦਾ ਨਹੀਂ, ਪਰ ਦੇਖੋ ਜੀ, ਕਈ ਵਾਰ ਪਤਾ ਵੀ ਨਹੀਂ ਲੱਗਦਾ, ਅੱਜ ਕੱਲ੍ਹ ਹੋ ਵੀ ਜਾਂਦਾ। ਆਪਾਂ ਕਈ ਵਾਰ ਬੜੇ ਸ਼ੋਰ ਹੁੰਦੇ ਆ, ਕਹਿੰਦੇ ਹੁੰਦੇ ਵੀ ਨਹੀਂ, ਇਹ ਤੇ ਪੋਸੀਬਲ ਹੀ ਨਹੀਂ ਆ, ਆਹ ਨਹੀਂ ਹੋ ਸਕਦਾ, ਉਹ ਨਹੀਂ ਹੋ ਸਕਦਾ। ਪਰ ਪਤਾ ਉਦੋਂ ਹੀ ਲੱਗਦਾ ਜਦੋਂ ਕਈ ਵਾਰ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਜਾਂ ਕੋਈ ਗੱਲਬਾਤ ਹੋ ਜਾਂਦੀ ਹੈ, ਪਰ it's surprising.
ਬਿਲਕੁਲ ਰੰਧਾਵਾ ਸਾਹਿਬ, ਸਰਪ੍ਰਾਈਜ਼ਿੰਗ ਵੀ ਤੇ ਇੱਕ ਚੀਜ਼ ਹੋਰ ਵੀ ਆ। ਮੈਂ ਇਹ ਖਬਰ ਤਾਂ ਭੈਣ ਭਰਾਵਾਂ ਨਾਲ ਜ਼ਰੂਰੀ ਸਾਂਝੀ ਕੀਤੀ ਹੈ ਕਿ ਤੁਸੀਂ ਪਲੀਜ਼ ਜਦੋਂ ਵੀ ਕਿਤੇ ਜਾਂਦੇ ਆ, ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖੋ। ਰੰਧਾਵਾ ਸਾਹਿਬ, ਤੁਸੀਂ ਸੌਵੋ, ਨੋ ਪ੍ਰੋਬਲਮ, ਪਰ ਤੁਸੀਂ ਇਹ ਨਾ ਹੋਵੇ ਕਿ ਤੁਸੀਂ ਸੁੱਤੇ ਹੀ ਉੱਥੇ ਰਹਿ ਜਾਓ। ਇਹ ਤਾਂ ਰੰਧਾਵਾ ਸਾਹਿਬ, ਜੇ ਉਹਦਾ ਫੋਨ ਰਾਤ ਨੂੰ ਕਿਤੇ ਕਿਤੇ ਨਾ ਚਾਰਜ ਹੁੰਦਾ ਤੇ ਦੇਣੇ ਦੇ ਲੈਣੇ ਪੈ ਗਏ ਸੀਗੇ ਜੀ।
ਯਾ, ਕਈ ਵਾਰ ਫੋਨ ਨਹੀਂ ਚਾਰਜ ਹੁੰਦਾ ਉੱਥੇ, ਨਾਲੇ ਉਹ ਵਿਚਾਰੀ ਕੱਲੀ ਜਹਾਜ਼ ਦੇ ਅੰਦਰ। ਵੈਸੇ ਬੰਦੇ ਨੂੰ ਇਹ ਕਹਿਣਾ ਹੀ ਸੌਖਾ ਹੁੰਦਾ ਜੀ, ਜਹਾਜ਼ ਕਿਤੇ ਕੱਲਾ ਜਿਹਾ ਖੜਾ ਹੋਵੇ ਤੇ ਬੰਦਾ ਅੰਦਰ ਕੱਲਾ ਹੀ ਹੋਵੇ ਤੇ ਬੰਦੇ ਨੂੰ ਐਂ ਅੰਦਰ ਲੱਗੀ ਜਾਂਦਾ ਵੀ ਮੈਂ ਫਸ ਗਿਆ ਇੱਥੇ ਪਤਾ ਨਹੀਂ ਕਿੱਥੇ।
ਤੇ ਦੂਜੀ ਗੱਲ ਇਹ ਵੀ ਆ ਰੰਧਾਵਾ ਸਾਹਿਬ ਕਿ ਜੇ ਰਾਤ ਨੂੰ ਏਅਰਪੋਰਟ ਤੇ ਜੇ ਕਿਤੇ ਸਾਰੀ ਰਾਤ ਪਲੇਨ ਖੜਾ ਹੁੰਦਾ ਤਾਂ ਉਹਦੀ ਸ਼ੀਟ ਵੀ ਨਹੀਂ ਚੱਲਣੀ ਸੀ।
ਹਾਂ, ਬਿਲਕੁਲ ਜੀ, ਇਹ ਵੀ ਤੁਹਾਡੀ ਗੱਲ।
ਉਹ ਹੋਰ ਵੀ ਜਿਹੜੇ ਜੀ ਮੁਸੀਬਤ ਦਾ ਘਰ ਸੀ, ਕਿਉਂਕਿ ਰੱਬ ਨਾ ਕਰਦਾ ਕੋਈ 19-21 ਹੋ ਜਾਂਦੀ, ਜੇ ਹੀਟ ਹੈ ਨਹੀਂ ਗੀ। ਬਿਲਕੁਲ। ਤੇ ਰੰਧਾਵਾ ਸਾਹਿਬ, ਬੰਦਾ ਕਈ ਵਾਰੀ ਠੰਡ ਜ਼ਿਆਦਾ ਹੁੰਦੀ ਤਾਂ ਠੰਡ ਨਾਲ ਹੀ ਜਾਂਦਾ ਲੱਗਦਾ।
ਠੰਡ ਨਾਲ ਹੀ ਜਾਂਦਾ ਲੱਗਦਾ, ਬਿਲਕੁਲ, ਬਿਲਕੁਲ ਜੀ।
ਤੇ ਇਸ ਕਰਕੇ ਜੀ ਤੁਸੀਂ ਕਦੇ ਵੀ ਕਿਤੇ ਜਾਂਦੇ ਹੋ ਫਲਾਈਟ ਦੇ ਨਾਲ ਤੇ ਪਲੀਜ਼ ਇਹਨਾਂ ਚੀਜ਼ਾਂ ਦਾ ਜ਼ਰੂਰ ਜਿਹੜਾ ਜੀ ਖਿਆਲ ਰੱਖਿਓ ਵੀ ਕੋਈ ਇਦਾਂ ਦੀ ਅਣਸੁਖਾਵੀਂ ਜਿਹੜੀ ਘਟਨਾ ਨਾ ਤੁਹਾਡੇ ਨਾਲ ਵਾਪਰੇ। ਤੇ ਰੰਧਾਵਾ ਸਾਹਿਬ, ਜਿਹੜੀਆਂ ਇਹ ਖਬਰਾਂ ਏਅਰਪੋਰਟਾਂ ਦੀਆਂ, ਵੈਸੇ ਤਾਂ ਮੈਂ ਕੱਲ੍ਹ ਵੀ ਇੱਕ ਗੱਲ ਸਾਂਝੀ ਕੀਤੀ ਸੀ ਕਿ 2024 ਵੈਸੇ ਨਾ ਜਿਹੜੀ ਲਾਸਟ ਵੀਕ ਸੀਗੀ ਰੰਧਾਵਾ ਸਾਹਿਬ, ਇਹ ਕਾਫੀ ਜਿਹੜੀ ਮੰਦਭਾਗੀ ਰਹੀ ਆ ਲੋਕਾਂ ਦੇ ਲਈ।
ਇਹ ਜੀ ਸਟ੍ਰਾਈਕਾਂ ਦਾ ਤੇ ਰੌਲੇ ਰੱਪਿਆਂ ਦਾ ਤੇ ਵਿਆਜਾਂ ਦਾ, ਇੰਟਰਸਟ ਦਾ ਜਾਂ ਹੋਰ ਕਈ ਤਰ੍ਹਾਂ ਦੇ।